ਸੋ ਇਧਰਲੇ ਪਾਸੇ ਬਹੁਤ ਵੱਡੀ ਕੁਸ਼ਤੀ, ਇੱਕ ਪਾਸੇ ਨਿਸ਼ਾਂਤ ਲਾਡਪੁਰ ਹਰਿਆਣੇ ਵਾਲਾ ਨਿਸ਼ਾਂਤ ਕਰਦੇ ਹੱਥ ਖੜਾ, ਦੂਜੇ ਪਾਸੇ ਦੁਨੀਆ ਦਾ ਧਰਤੀ ਧੱਕ JASSA PATTI।
ਕਰਾਓ ਜੀ ਸ਼ੁਰੂ।
ਲਓ ਦਰ ਮੈਦਾਨ ਦੇ ਵਿੱਚ ਕੁਸ਼ਤੀ ਜਿਹੜੀ ਸ਼ੁਰੂ ਹੋਣ ਚੱਲੀ ਹੈ ਇਹਨਾਂ ਨੌਜਵਾਨਾਂ ਦਰਮਿਆਨ। ਪ੍ਰਿਤਪਾਲ ਫਗਵਾੜਾ ਤੇ ਬਿੜੀਆਂ ਪਹਿਲਵਾਨ ਜੰਮੂ, ਪਲੀਜ਼ 2 ਮਿੰਟ ਦਾ ਸਮਾਂ ਹੈ। ਪਹਿਲਵਾਨ ਅਖਾੜੇ ਵਿੱਚ ਪੁੱਜੋ। ਪ੍ਰਿਤਪਾਲ ਪਹਿਲਵਾਨ ਫਗਵਾੜਾ ਤੇ ਬਿੜੀਆਂ ਪਹਿਲਵਾਨ ਜੰਮੂ, ਇਹ ਦੋਨੋਂ ਵੱਲ ਜਲਦੀ ਨਾਲ ਅਖਾੜੇ ਦੇ ਵਿੱਚ ਪੁੱਜੋ। ਲਾ ਕੁਸ਼ਤੀ ਜਿਹੜੀ ਸ਼ੁਰੂ ਹੋਈ ਹੈ ਇਹਨਾਂ ਨੌਜਵਾਨਾਂ ਦਰਮਿਆਨ। ਕਹਿੰਦਾ ਰਸੇ ਅੰਮੀ ਦੀ ਚੂਰੀ ਦਾ, ਬਾਪੂ ਕੁੱਟ ਬਦਾਮ ਖਵਾਉਂਦਾ, ਭੈਣ ਦੁੱਧ ਪਿਆਉਂਦੀ ਏ, ਆਹ ਮਾਲਸ ਛੋਟੇ ਤੋਂ ਕਰਵਾਉਂਦਾ, ਪੰਮਿਆਂ ਤੱਕ ਵਿੱਚ ਮੈਦਾਨਾਂ ਦੇ ਭਾਈ ਮੁੰਡਾ ਵੱਖਰੇ ਹੀ ਹਰ ਵਿਖਾਉਂਦਾ। ਇੱਕ ਪਾਸੇ ਜੱਸਾ, ਕਹਿੰਦੇ ਪੱਟੀ ਵਾਲਾ ਜੱਸਾ, ਵਾਕੇ ਚੂਸਲੇਵੜ ਨਗਰ ਰਹਿائش ਜਿਹੜੀ ਤਰਨ ਤਰਨ ਹੈ ਐਸ ਨੌਜਵਾਨ ਦੀ। ਆਰ ਅਖਾੜਾ ਜਿਹੜਾ ਪੱਟੀ ਵੱਜਦਾ। ਵਾਕੇ ਚੱਲਦੀ ਹੋਈ ਕੁਸ਼ਤੀ ਦੇ ਦੂਜੇ ਪਾਸੇ ਇਹ ਹੈ ਨਿਸ਼ਾਂਤ ਪਹਿਲਵਾਨ ਲਾਡਪੁਰ ਹਰਿਆਣੇ ਵਾਲਾ, ਅਖਾੜਾ ਮੋਟੇ ਕੋਸਾ ਹੋਰਾਂ ਦਾ। ਔਰ ਕੁਸ਼ਤੀ ਜਿਹੜੀ ਮੈਦਾਨ ਦੇ ਵਿੱਚ ਚੱਲਦੀ ਹੋਈ ਇਹਨਾਂ ਨੌਜਵਾਨਾਂ ਦਰਮਿਆਨ ਹੈ। ਵੇਖਦੇ ਕੌਣ ਜਿੱਤੇਗਾ, ਕੌਣ ਹਾਰੇਗਾ। 25 ਮਿੰਟ ਜਿਹੜੀ ਕਹਿ ਲਓ ਵੀ ਜਿਹੜੀ ਕੁਸ਼ਤੀ ਹੈ, ਖੁੱਲੀ ਕੁਸ਼ਤੀ ਹੈ। ਬਿਣੀ ਪਹਿਲਵਾਨ ਜੀ ਪਾਓ ਨੂੰ ਓਟਾ ਜਲਦੀ ਨਾਲ। ਚੱਲਦੀ ਹੋਈ ਕੁਸ਼ਤੀ। ਕਹਿੰਦਾ ਖੱਚਰਾਂ ਤੇ ਲੱਗਦੇ ਨਾ ਸੱਟੇ ਮਿੱਤਰੋ, ਓਏ ਘੋੜਿਆਂ ਤੇ ਦੌਲਤਾਂ ਲਟਾਈਆਂ ਜਾਂਦੀਆਂ, ਕਿ ਮਾਣ ਨਹੀਂ ਕਰੀਦਾ ਵੱਡੇ ਬੁੱਢੇ ਹੋਣ ਦਾ, ਆਏ ਪੀਂਘਾਂ ਦੀ ਖਜੂਰਾਂ ਉੱਤੇ ਪਾਈਆਂ ਜਾਂਦੀਆਂ, ਕਿ ਜ਼ਿੰਦਗੀ 'ਚ ਖਾਦੇ ਬੜੇ ਧੋਖੇ ਮਿੱਤਰੋ, ਔਰ ਸਕਿਆਂ ਭਰਾਵਾਂ ਵਾਂਗੂ ਇਤਬਾਰ ਕਰਕੇ, ਕਿ ਜਿੰਨੇ ਰਹਿ ਗਏ ਆ ਥੋੜੇ ਟੋਪੀ ਵਾਲੇ ਕਿਲੇ ਨੇ, ਕਿ ਦੱਲੇ ਬੰਦੇ ਜ਼ਿੰਦਗੀ ਚੋਂ ਬਾਹਰ ਕਰਤੇ। ਮਦਨ ਆੜ੍ਹਤੀਏ ਟੌਂਸੇ ਵਾਲਾ ਪੁੱਜਿਆ ਹੋਇਆ ਭਰਾ, ਕਹਿੰਦੇ ਯੋਧੇ ਨਾਲ ਵੱਡਾ ਪਿਆਰ ਸੀਗਾ, ਵਾਕੇ ਬੜੇ ਨਿੱਘੇ ਸੁਭਾਅ ਦਾ ਮਾਲਕ ਸੀਗਾ ਸਾਡਾ ਯੋਧਾ ਭਰਾ। ਔਰ ਇਧਰ ਚੱਲਦੀ ਹੋਈ ਕੁਸ਼ਤੀ ਇਹਨਾਂ ਨੌਜਵਾਨਾਂ ਦਰਮਿਆਨ, ਵੇਖਾਂਗੇ ਕੌਣ ਜਿੱਤਦਾ ਹੈ, ਕੌਣ ਹਾਰਦਾ ਹੈ। ਬਾਤਾਂ ਸਮੇਂ ਦੀਆਂ, ਆਏ ਬਾਤਾਂ ਸਮੇਂ ਦੀਆਂ। ਕਹਿੰਦਾ ਸਾਡੇ ਵਾਂਗੂ ਚਾਹੁੰਦਾ ਇਹ ਤੂਫਾਨ ਥੰਮਣਾ। ਆ ਰਾਣਾ ਭਰਾ ਵੀ ਪੁੱਜਿਆ ਹੋਇਆ, ਬਹੁਤ ਬਹੁਤ ਧੰਨਵਾਦ। ਸਮਾਣੇ ਵਾਲਾ ਬਹੁਤ ਬਹੁਤ ਧੰਨਵਾਦ ਕਰਦਾ ਸਾਰੇ ਯਾਰ ਮਿੱਤਰ, ਕਹਿ ਵੀ ਯੋਧੇ ਭਰਾ ਦੇ ਯਾਰ ਪੁੱਜੇ ਹੋਏ ਆ, ਬਹੁਤ ਬਹੁਤ ਧੰਨਵਾਦ ਹੈ।
ਸੋ ਇਧਰਲੇ ਪਾਸੇ ਬਬਲੂ ਰਾਣਾ ਜੀ ਪਹੁੰਚੇ ਐ ਅਗੰਮਪੁਰ ਵਾਲੇ, ਨਾਲ ਖੰਡੋ ਸਨੋਲੀ ਇਹਨਾਂ ਵੀਰਾਂ ਨੂੰ ਵੀ ਜੀ ਆਇਆਂ ਕਹਿੰਦੇ ਆ।
ਕਹਿੰਦਾ
ਸੋ ਇਸ ਵੇਲੇ ਕਹਿੰਦੇ ਕੁਸ਼ਤੀ ਮੈਦਾਨ ਦੇ ਵਿੱਚ ਸ਼ੁਰੂ ਹੋ ਚੁੱਕੀ ਹੈ। ਇੱਕ ਪਾਸੇ ਮਾਤਾ ਨੈਣਾ ਦੇਵੀ ਦੇ ਪਹਾੜ ਵਰਗਾ ਪਹਿਲਵਾਨ ਹੈ ਪੱਟੀ ਵਾਲਾ ਜੱਸਾ, ਉਹ ਦੂਜੇ ਪਾਸੇ ਨਿਸ਼ਾਂਤ ਹੈ ਹਰਿਆਣੇ ਵਾਲਾ, ਉਹ ਗੱਜ ਚੌੜੀ ਛਾਤੀ ਹੈ, ਖੱਬੇ ਖੱਬੇ ਤੇ ਪੱਟ ਹੈ, ਭਾਰ ਵੀ ਇੱਕ ਦੂਜੇ ਨਾਲੋਂ ਵੱਧ ਹੈ, ਭਾਰ ਵੀ ਇੱਕ ਦੂਜੇ ਨਾਲੋਂ ਵੱਧ ਹੈ। ਇਸ ਵੇਲੇ ਕਹਿੰਦੇ ਚੱਲਦਾ ਹੋਇਆ ਮੁਕਾਬਲਾ ਇਹਨਾਂ ਮੱਲਾਂ ਦੇ ਦਰਮਿਆਨ। ਆਓ
ਵਾਕਈ ਚੱਲਦੀ ਹੋਈ ਕੁਸ਼ਤੀ ਇਹਨਾਂ ਨੌਜਵਾਨਾਂ ਦਰਮਿਆਨ ਹੈ। ਵੇਖਦੇ ਕੌਣ ਜਿੱਤਦਾ, ਕੌਣ ਹਾਰਦਾ ਹੈ। ਕਹਿੰਦਾ ਮਾੜੇ ਕੰਮਾਂ ਵਿੱਚ ਪੈਰ ਨਹੀਂ ਰੱਖੇ, ਆਏ ਯਾਰ ਦਿਲਾਂ ਦੇ
ਯਾਰ ਦਿਲਾਂ ਦੇ ਕਾਇਮ ਨੇ ਰੱਖੇ, ਇਹ ਮੁੜ ਇੰਜਣ ਬੰਨਣੇ ਪੈਂਦੇ ਆ,
ਆਈ ਜਦੋਂ ਗਰਾਰੀ ਅੜਦੀ ਏ,
ਫਿਰ ਨੋਟ ਮੈਟਰ ਨਹੀਂ ਕਰਦੇ, ਯਾਰੀ ਕਰਦੀ ਐ।
ਆਏ ਮੈਟਰ ਬਾਈ ਮੈਟਰ ਯਾਰੀ ਕਰਦੀ ਏ। ਵਾਕੇ ਚੱਲਦੀ ਹੋਈ ਕੁਸ਼ਤੀ ਇਹਨਾਂ ਨੌਜਵਾਨਾਂ ਦਰਮਿਆਨ, ਕਹਿੰਦਾ ਡਿੱਗ ਡਿੱਗ ਉੱਠਦੇ ਦਲੇਰ ਸੋਹਣਿਆ।
ਕਹਿੰਦਾ ਜੇਕਰ ਇਰਾਦਿਆਂ ਦੇ ਪੱਕੇ ਹੌਸਲਾ ਨਹੀਂ ਛੱਡਦੇ,
ਔਰ ਜਿਨ੍ਹਾਂ ਨੇ ਅਤੀਤ ਵਿੱਚ ਹਾਰਾਂ ਵੇਖੀਆਂ,
ਉਹੀ ਨੇ ਫਿਊਚਰਾਂ 'ਚ ਝੰਡੇ ਗੱਡਦੇ,
ਕਿ ਮੂੰਹ ਦੇ ਉੱਤੇ ਦਿੰਦੇ ਲੋਕ ਹੱਲਾ ਸ਼ੇਰੀਆਂ,
ਪਿੱਠ ਪਿੱਛੇ ਥੱਲੇ ਹੁੰਦੇ ਕਾਲੇ ਲਾਣ ਨੂੰ।
ਕਿ ਮਿਹਨਤਾਂ ਦੀ ਸੂਈ ਰੱਖ ਲਾਲ ਟੱਕਦੇ,
ਉਹ ਨੀਲੀ ਛੱਤ ਵਾਲਾ ਬੈਠਾ ਗੱਲ,
ਆਏ ਸਿਰੇ ਲਾਉਣ ਨੂੰ। ਬਾਈ ਨੋਟ ਕਰਿਓ, ਸਿਰੇ ਲਾਉਣ ਨੂੰ।
ਨੀਲੀ ਛੱਤ ਵਾਲਾ ਬੈਠਾ ਗੱਲ,
ਪ੍ਰਿਤਪਾਲ ਪਹਿਲਵਾਨ ਫਗਵਾੜਾ ਤੇ ਬਿਨੀਆ ਪਹਿਲਵਾਨ ਜੰਮੂ, ਪਲੀਜ਼ ਜਲਦੀ ਨਾਲ ਅਖਾੜੇ ਵਿੱਚ ਪੁੱਜੋ।
ਆ ਜਾਓ ਭਲਵਾਨ ਜੀ।
ਪ੍ਰਿਤਪਾਲ ਪਹਿਲਵਾਨ ਫਗਵਾੜਾ ਮਲ ਜੀ ਆਜੋ ਪਲੀਜ਼। ਬਿਣੀਏ ਯਾਰ ਹੱਦ ਹੋ ਗਈ, ਬਿਣੀਏ ਜਦੋਂ ਟਾਈਮ ਦਿੱਤਾ ਸੀਗਾ ਫੇਰ ਦੇਖ ਲੈ ਜੇ ਰਮਾਲੀ ਕਰਦਾ ਨਾ। ਆਓ ਯਾਰ ਪਲੀਜ਼ ਵਿੱਚ ਲਾਓ। ਆਦਰ ਚੱਲਦੀ ਹੋਈ ਕੁਸ਼ਤੀ ਮੈਦਾਨ ਦੇ ਵਿੱਚ ਇਹਨਾਂ ਨੌਜਵਾਨਾਂ ਦਰਮਿਆਨ, ਕਹਿੰਦਾ ਮੁੜਕੋ ਮੁੜਕੀ ਹੋ ਗਿਆ ਮਿੱਤਰੋ ਜ਼ੋਰ ਚੋਬਰਾਂ ਦਾ,
ਕਿ ਕੰਡਾ ਵੀ ਨਹੀਂ ਚੁੱਭਦਾ,
ਆਏ ਜਿਸਮ ਕਠੋਰ ਚੋਬਰਾਂ ਦਾ,
ਕਿ ਚੜੀ ਜਵਾਨੀ ਗਰਮ ਖੂਨ,
ਆਏ ਲਲਕਾਰੇ ਤਾਂ ਵੱਜਦੇ
ਕਿ ਰਾਜੇ ਖੇਲੇ ਮਰਦ ਮੈਦਾਨੋਂ,
ਬਾਈ ਡਰ ਕੇ ਨਹੀਂ ਭੱਜਦੇ,
ਔਰ ਰਾਜੇ ਖੇਲੇ ਮਰਦ ਮੈਦਾਨੋਂ,
ਡਰ ਕੇ ਨਹੀਂ ਭੱਜਦੇ। ਕਹਿੰਦਾ ਮਿਹਨਤਾਂ ਦੇ ਉੱਤੇ ਪੂਰਾ ਜ਼ੋਰ ਦੇਣਾ ਪੈਂਦਾ ਹੈ,
ਔਰ ਸਾਡੇ ਹੱਥ ਮੰਜ਼ਲਾਂ ਦੇ ਸਿਰਿਆਂ ਤੇ ਲਾਉਣ ਨੂੰ,
ਔਰ ਰੱਬ ਕਦੇ ਘਰੇ ਬੈਠੇ ਰੋਟੀ ਨਹੀਂ ਉਹ ਦਿੰਦਾ,
ਉਹ ਵੀ ਤੋੜਨੀ ਪੈਂਦੀ ਆ ਮੂੰਹ 'ਚ ਪਾਉਣ ਨੂੰ।
ਐਵੇਂ ਤਾਂ ਨਹੀਂ ਜਾਂਦੀਆਂ ਵੀ ਗੇਮਾਂ ਜਿੱਤੀਆਂ,
ਚੋਟੀ ਦੇ ਖਿਡਾਰੀ ਵੀ
ਭਾਈ ਚੋਟੀ ਦੇ ਖਿਡਾਰੀ ਵੀ ਹਰਾਉਣੇ ਪੈਂਦੇ ਨੇ।
ਐਵੇਂ ਲੋਕੀ ਰਹਿੰਦੇ ਚੰਗੇ ਦਿਨ ਡੀਕਦੇ, ਚੰਗੇ ਦਿਨ।
ਓਏ ਕਹਿੰਦਾ ਦਿਨ ਚੰਗੇ ਆਉਂਦੇ ਨੇ, ਲੈ ਆਉਣੇ ਪੈਂਦੇ ਨੇ।
ਓ ਬੱਲੇ ਬੱਲੇ, ਆ ਕੌਣ ਇਹ ਪੱਟੀ ਵਾਲਾ
ਆ ਕੌਣ? ਇਹ ਪੱਟੀ ਵਾਲਾ ਜਸਾਏ। ਬੱਲੇ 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 ਬੱਲੇ, ਆਏ ਹੋਏ ਆਏ ਹੋਏ, ਓਏ ਹੋਏ ਹੋਏ, ਹੈਪੀ ਘੁੰਮ ਕੇ ਘੁੰਮ ਕੇ ਘੁੰਮ ਕੇ, ਨਹੀਂ ਉਹ ਰੀਸਾ।
ਤੇ ਨਾਲ ਏ ਬੱਲੇ ਬੱਲੇ ਬੱਲੇ, ਨਹੀਂ ਰਿਸਾ ਬਾਈ, ਤਾੜੀ ਤੂੜੀ ਮਾਰ ਦਿਓ, ਤਾੜੀ ਮਾਰ ਦਿਓ ਸੰਗਤ ਨੂੰ।
ਕਹਿੰਦਾ ਅਸੀਂ ਕਿੰਨੇ ਜੋਗੇ ਸਾਡੇ ਸਾਰੇ ਯਾਰ ਜਾਣਦੇ, ਐਵੇਂ ਹੁੱਬ ਕੇ ਕਦੇ ਨਹੀਂ ਫੱਕੀ ਫੜ ਮਾਰਦੇ। ਬੱਲੇ ਮੈਲੀ ਜੇ ਕਰੇ ਕੋਈ ਤਰੱਕੀ, ਅਸੀਂ ਈਰਖਾ ਨਹੀਂ ਰੱਖੀ, ਰਹਿੰਦੀ ਚਿਹਰੇ ਤੇ ਸਮਾਈਲ ਖੜੀ ਖਿੱਲ ਵਰਗੀ। ਉਹ ਅਸੀਂ ਜਿੱਥੇ ਯਾਰੀ ਲਾਈ ਕਦੇ ਪਿੱਠ ਨਾ ਵਿਖਾਈ, ਕਿ ਯਾਰੀ ਯਾਰਾਂ ਦੀ ਫੱਟੇ ਚ ਗੱਡੇ ਕਿੱਲ ਵਰਗੀ, ਫੱਟੇ ਚ ਗੱਡੇ ਕਿੱਲ ਵਰਗੀ। ਓਏ ਬੱਲੇ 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 ਬੱਲੇ।
ਏ ਬੱਲੇ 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 ਬੱਲੇ, ਆਏ ਹਾਏ ਆਏ ਹਾਏ ਆਏ ਹਾਏ।
ਦਰਸ਼ਕੋ ਜੇ ਸਵਾਦ ਆਉਂਦਾ ਤਾੜੀ ਤੁੜੀ ਲਾ ਦਿਓ ਫਿਰ।
ਸਾਧ ਸੰਗਤ ਜੀ, ਆਪ ਜੀ ਨੂੰ ਦੱਸਦਾ, ਇਹ ਕੁਸ਼ਤੀ ਪ੍ਰਦੀਪ ਸਪਲੈਂਡਰ ਨਾਲ ਬੰਨੀ ਹੋਈ ਸੀਗੀ ਜੱਸੇ ਦੀ, ਪਰ ਜੋ ਮਾਲਕ ਨੂੰ ਮਨਜ਼ੂਰ ਪ੍ਰਦੀਪ ਦੇ ਸੱਟ ਲੱਗ ਗਈ। ਇੱਥੇ ਨਾਲੇ ਪਿੰਡ ਆ, ਪ੍ਰਦੀਪ ਸਪਲੈਂਡਰ ਉੱਥੇ ਦਾ ਜਵਾਈ ਆ। ਜੱਸਾ ਇੰਨਾ ਨੇਕ ਇਨਸਾਨ ਔਰ ਭਲਵਾਨ ਵਧੀਆ, ਉਹ ਕਹਿੰਦਾ ਬਾਬਾ ਜੀ ਗੱਲੇ ਕੋਈ ਨਹੀਂ, ਜੋ ਤੁਸੀਂ ਕਹਿਤਾ ਉਹ ਮਨਜ਼ੂਰਾ, ਨਾ ਨਹੀਂ ਕੀਤੀ, ਨਾਲੇ ਕੁਸ਼ਤੀ ਨੂੰ ਹਾਂ ਕਰਤੀ। 3 ਸਾਲ ਹੋ ਗਏ ਇਸ ਕੁਸ਼ਤੀ ਨੂੰ ਆਉਣ ਨੂੰ, ਅੱਜ ਹੋਈ ਇੱਥੇ। ਲਾ ਦਿਓ ਤਾੜੀਆਂ ਇੱਕ ਵਾਰੀ ਜ਼ੋਰਦਾਰ।
ਵਾਹ ਬਈ ਵਾਹ। ਵਾਕਿਆ ਨਿਸ਼ਾਦ ਵੀ ਕੱਲ ਵੀ ਗੱਜਰ ਦੀ ਧਰਤੀ ਦੇ ਸਿਕੰਦਰ ਸ਼ੇਖ ਨਾਲ ਬਰਾਬਰ ਲੜਿਆ, ਵਧੀਆ ਮੱਲ ਹੈ। ਉਧਰ ਚੱਲਦੀ ਹੋਈ ਕੁਸ਼ਤੀ ਇਹਨਾਂ ਨੌਜਵਾਨਾਂ ਦਰਮਿਆਨ, ਉਧਰ ਪ੍ਰਿਤਪਾਲ ਵੀ ਤਿਆਰ ਹੈ। ਬਣੀ ਆਓ ਯਾਰ ਜਲਦੀ ਫਿਰ। ਬੱਲੇ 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 ਬੱਲੇ, ਕਹਿੰਦਾ ਮਿਹਨਤ ਦੇ ਉੱਤੇ ਪੂਰਾ ਜ਼ੋਰ ਦੇਣਾ ਪੈਂਦਾ।
ਉਧਰ ਹੱਥ ਮੰਜ਼ਲਾਂ ਦੇ ਸਿਰਾਂ ਤੇ ਲਾਉਣ ਨੂੰ
ਉਹ ਰੱਬ ਕਦੇ ਘਰੇ ਬੈਠੇ ਰੋਟੀ ਨਹੀਂ ਉਹ ਦਿੰਦਾ।
ਵਾਹਿਗੁਰੂ, ਉਹ ਵੀ ਤੋੜਨੀ ਪੈਂਦੀ ਆ ਮੂੰਹ 'ਚ ਪਾਉਣ ਨੂੰ।
ਐਵੇਂ ਤਾਂ ਨਹੀਂ ਜਾਂਦੀਆਂ ਵੀ ਗੇਮਾਂ ਜਿੱਤੀਆਂ,
ਚੋਟੀ ਦੇ ਪਹਿਲਵਾਨ ਵੀ ਹਰਾਉਣੇ ਪੈਂਦੇ ਆ,
ਐਵੇਂ ਲੋਕੀ ਰਹਿੰਦੇ ਚੰਗੇ ਦਿਨ ਉਡੀਕਦੇ, ਆਹ ਦਿਨ ਚੰਗੇ ਆਉਂਦੇ ਨਹੀਂ, ਲੈ ਆਉਣੇ ਪੈਂਦੇ ਆ।
ਚੰਗੇ ਦਿਨ ਆਉਂਦੇ ਨਹੀਂ ਲਿਆਉਣੇ ਪੈਂਦੇ ਆ।
ਵਾਕਿਆ
ਕਹਿੰਦਾ ਮੰਜ਼ਲਾਂ ਨੂੰ ਪਾਉਣ ਲਈ ਜੋ ਰਾਤ ਰਾਤ ਜਾਗਦੇ ਉਹ ਟਾਰਗੇਟ ਰੱਖਦੇ ਨੇ ਵਿੱਚੋਂ ਦਿਮਾਗ ਦੇ। ਉਸਤਾਦ ਤੇ ਲੰਗੋਟੇ ਜੀ ਨੀ ਦਿਲੋਂ ਧਿਆਇਆ, ਘਰ-ਬਾਰ ਛੱਡ ਡੇਰੇ ਖਾੜਿਆਂ 'ਚ ਲਾਇਆ, ਬਣਨ ਲਈ ਕੁਝ ਜਿਹੜੇ ਲਾਉਂਦੇ ਜੀ ਜਾਣਿਆ
ਉਹੀ ਸ਼ੇਰ ਆ ਫਿਰ ਮੱਲ ਜਿੱਤ ਦੇ ਮੈਦਾਨ ਹੈ, ਅੱਜ ਜਿੱਤ ਦੇ ਮੈਦਾਨ ਹੈ।
ਜਿੱਤ ਦੇ ਮੈਦਾਨ ਆ।
ਉਧਰ ਮੈਦਾਨ ਦੇ ਵਿੱਚ ਕੁਸ਼ਤੀ ਜਿਹੜੀ ਸ਼ੁਰੂ ਹੋਣ ਚੱਲੀ ਹੈ ਇਹਨਾਂ ਨੌਜਵਾਨਾਂ ਦਰਮਿਆਨ, ਇੱਕ ਪਾਸੇ ਪ੍ਰਿਤਪਾਲ ਫਗਵਾੜੇ ਵਾਲਾ ਤੇ ਨਾਲ ਬਿਣੀਆਂ ਜੰਮੂ ਦੀ ਧਰਤੀ ਦਾ। ਉਧਰ ਬਹੁਤ ਬਹੁਤ ਧੰਨਵਾਦ ਕਰਦਾ ਮਦਰ ਆੜ੍ਹਤੀਆ ਡੋਸੇ ਵਾਲਾ ਭਰਾ ਪੁੱਜਿਆ ਹੋਇਆ ਹੈ। ਬਹੁਤ ਬਹੁਤ ਧੰਨਵਾਦ ਰਾਣਾ ਸਮਾਣੇ ਵਾਲਾ, ਸਾਰੇ ਭਰਾ ਜਿਹੜੇ ਪੁੱਜੇ ਹੋਏ ਆ ਇਹ ਵੀ ਬਹੁਤ ਬਹੁਤ ਧੰਨਵਾਦ ਕਰਦੇ ਸਾਰੇ ਭਰਾਵਾਂ ਦਾ।
ਔਰ ਸਾਡੇ ਬਹੁਤ ਹੀ ਸਤਿਕਾਰਯੋਗ ਸਾਬਕਾ ਸਰਪੰਚ ਸੁੱਚਾ ਸਿੰਘ ਜੀ ਸੈਦਪੁਰ, ਅਮਰਜੀਤ ਸਿੰਘ ਜੀ ਹੀਰ ਪੰਚ, ਜਸਵਿੰਦਰ ਸਿੰਘ ਜੀ ਮੱਖਣ ਬੈਂਸ, ਜਿੰਦਰ ਸਿੰਘ ਜੀ ਪੰਚ, ਉੱਥੇ ਦਮਨਪ੍ਰੀਤ ਸਿੰਘ ਪੁੱਤਰ ਸਰਦਾਰ ਰਣਜੋਤ ਸਿੰਘ ਸਾਡਾ ਵੀਰ ਯੋਧੇ ਦਾ ਪੁੱਤ ਹੈ, ਉੱਥੇ ਹੀ ਬੈਂਗਲੁਰੂ ਤੋਂ ਲਾਈਵ ਦੇਖ ਰਿਹਾ ਹੈ।
ਉਧਰ ਮੈਦਾਨ ਵਿੱਚ ਕੁਸ਼ਤੀ ਜਿਹੜੀ ਸ਼ੁਰੂ ਹੋਣ ਚੱਲੀ ਹੈ।
ਉੱਥੇ ਹੀ ਸਮਰਨੱਥ, ਗੁਰਸਾਂਝ ਨੱਥ ਤੇ ਗੁਰਦੀਪ ਨੱਥ। ਆਓ ਜੁੜੀਏ ਕੁਸ਼ਤੀ ਦੇ ਨਾਲ। ਜੇ ਅਖਾੜਾ ਹੈ जोर आजमाने के लिए, यहां पर कोई भी जोर जमा सकता है, ना अहल जमाने को अहल बना सकता है।
ਵਾਹ ਵੀ ਵਾਹ, ਵਾਕਿਆ ਅਹਿਲ ਬਣਾ ਸਕਤਾ ਹੈ। ਚੱਲਦੀ ਹੈ ਕੁਸ਼ਤੀ, ਕਹਿੰਦਾ ਕਿ ਗਰੀਬੋ ਆਈ ਨਾ ਜਾ ਬੁਰੇ ਸਮੇਂ ਦੇ,
ਉਹ ਫਾਇਦਾ ਕੀ ਹੈ ਦੁਨੀਆ ਤੇ ਆਏ ਦਾ,
ਕਿ ਲਿਟਣ ਨਾ ਲਾਈ ਜੇ ਮੈਂ ਮਾੜੀ ਤਕਦੀਰ।
ਫਾਇਦਾ ਕੀ ਹੈ ਮੇਰੀ ਮਾਂ ਨੂੰ ਜੰਮੇ ਜਾਏ ਦਾ।
ਆਓ ਜਾਨ ਡਾਰਲਿੰਗ ਲਵ ਜੁੱਤੇ ਬਚ ਕੇ ਮਨੀ,
ਇੱਥੇ ਸਾਰੀ ਦੁਨੀਆ ਡਰਾਮਾ ਕਰਦੀ
ਉਹ ਲੱਖ ਤੋੜਨਾ ਪੈਂਦਾ ਏ ਮਾੜੇ ਸਮੇਂ ਦਾ।
ਕਿ ਤਾਂ ਜਾ ਕੇ ਦੁਨੀਆ, ਕਿ ਤਾਂ ਜਾ ਕੇ ਦੁਨੀਆ।
ਸਲਾਮਾ ਕਰਦੀ, ਸਲਾਮਾ ਕਰਦੀ। ਵਾਕਈ ਚੱਲਦੀ ਹੋਈ ਕੁਸ਼ਤੀ ਮੈਦਾਨ ਦੇ ਵਿੱਚ ਇਹਨਾਂ ਨੌਜਵਾਨਾਂ ਦਰਮਿਆਨ, ਵੇਖਦੇ ਕੌਣ ਜਿੱਤਦਾ ਕੌਣ ਹਾਰਦਾ। ਬੱਲੇ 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 ਹੋਈ ਪਈ ਐ। ਨਿਸ਼ਾਨ ਤੇ ਜੱਸਾ ਪ੍ਰਿਤਪਾਲ ਤੇ ਬਿਣੀਆਂ, ਕਹਿੰਦੇ ਮੱਲ ਚਾਰ ਚੋਟੀ ਦੇ ਦੋ ਵੱਡੀਆਂ ਕੁਸ਼ਤੀਆਂ, ਆਏ ਦੋ ਵੱਡੀਆਂ ਕੁਸ਼ਤੀਆਂ, ਚੌੜੀਆਂ ਨੇ ਛਾਤੀਆਂ,
ਕਹਿੰਦਾ ਚੱਕੀ ਦੀਆਂ ਪੁੜਾਂ ਵਾਂਗੂ, ਕਿ ਚੱਕੀ ਦੀਆਂ ਪੁੜਾਂ ਵਾਂਗੂ
ਚੱਕੀ ਦੇ ਪੁੜਾਂ ਵਾਂਗੂ ਚੌੜੀਆਂ ਨੇ ਛਾਤੀਆਂ।
ਪਾ ਕੇ ਲੰਗੋਟੇ ਮੱਲ ਮਾਰਦੇ ਨੇ ਥਾਪੀਆਂ, ਸਿਰ ਉਸਤਾਦ ਨੂੰ ਝੁਕਾ ਕੇ
ਕਿ ਨਾਮ ਰੱਬ ਦਾ ਧਿਆ ਕੇ ਆਉਂਦੇ ਨੇ ਅਖਾੜੇ ਨੱਚ ਟੱਪ ਛਾਲਾਂ ਮਾਰਦੇ।
ਉਹ ਸ਼ੇਰੇ ਗਹਿਲ ਬਿਆਰੀ।
ਉਹ ਸਿੰਘ ਫਸੇ
ਬੱਲੇ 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 ਬੱਲੇ, ਠਾ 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 ਠਾ
ਜੋ ਹੋਣੇ ਆਰ ਪਾਰ
ਏ ਬੱਲੇ
ਠਾ
ਦੇ।
ਬੱਲੇ ਬੱਲੇ,
ਠਾ।
ਆਏ ਪੱਟੀ ਵਾਲਾ ਜੱਸਾ
ਆਓ ਛਿੰਦੇ ਪੱਟੀ ਦਾ ਪੁੱਤ,
ਜਿਹੜਾ ਮੈਦਾਨ ਦੇ ਵਿੱਚ ਜਿੱਤ ਪ੍ਰਾਪਤ ਕਰ ਗਿਆ, ਭਾਨੇ ਪਹਿਲਵਾਨ ਦਾ ਸ਼ਾਗਿਰਦ ਹੈ।
ਜੋ ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਵਾਹ ਵੀ ਵਾਲੋ, ਚੱਲਦੀ ਹੋਈ ਕੁਸ਼ਤੀ।
ਟਰੈਕਟਰ ਭੇਟ ਕੀਤਾ ਜਾ ਰਿਹਾ ਹੈ ਜੀ। ਟਰੈਕਟਰ ਹੈ ਜਿਹੜਾ ਮਨਜੀਤ ਸਿੰਘ ਜੀ ਕਾਲੂ, ਸਾਡਾ ਯੋਧਾ ਭਰਾ, ਉਹਨਾਂ ਦੀ ਯਾਦ ਦੇ ਵਿੱਚ ਮਨਜੀਤ ਸਿੰਘ ਜੀ ਕਾਲੂ ਵੱਲੋਂ ਭੇਟ ਕੀਤਾ ਗਿਆ। ਜੱਸਾ ਪੱਟੀ ਵਾਲਾ ਬਾਬਾ ਮਨਜੀਤ ਸਿੰਘ ਜੀ ਕਾਲੂ ਸਾਹਿਬ, ਮਨਜੀਤ ਸਿੰਘ ਕਾਲੂ ਨੂੰ ਬੇਨਤੀ ਹੈ ਕਿਰਪਾ ਕਰਕੇ ਅੱਗੇ ਆਓ ਜੀ। ਮਨਜੀਤ ਸਿੰਘ ਕਾਲੂ, ਹੈਲੋ, ਮਨਜੀਤ ਸਿੰਘ ਜੀ ਕਾਲੂ। ਇਹ ਜਿਹੜਾ ਟਰੈਕਟਰ ਹੈ ਇਹ ਮਨਜੀਤ ਸਿੰਘ ਕਾਲੂ ਸਾਡਾ ਭਰਾ ਯੋਧੇ ਦੀ ਯਾਦ ਦੇ ਵਿੱਚ ਦਿੱਤਾ ਜਾ ਰਿਹਾ ਹੈ। ਰਾਣਾ ਜੀ ਸਮਾਣੇ ਤੋਂ, ਮਦਰ ਟੌਂਸਾ ਜੀ, ਮਨਜੀਤ ਸਿੰਘ ਕਾਲੂ। ਮਨਜੀਤ ਸਿੰਘ ਕਾਲੂ ਬੇਨਤੀ ਹੈ ਭਾਈ ਕਿ ਆਓ। ਮਨਜੀਤ ਸਿੰਘ ਜੀ ਕਾਲੂ ਸਾਹਿਬ, ਜਿਨ੍ਹਾਂ ਦੇ ਪਰਿਵਾਰ ਵੱਲੋਂ ਟਰੈਕਟਰ ਭੇਟ ਕੀਤਾ ਗਿਆ, ਅੱਗੇ ਆਓ ਜੀ। ਆ ਬਾਬਾ ਜੀ, ਇੱਕ ਮਿੰਟ ਫੋਟੋ ਕਰਾ ਦਿਓ ਜੀ। ਟੌਂਸਾ ਜੀ, ਟੌਂਸਾ ਜੀ, ਆ ਫੋਟੋ ਕਰਾ ਦਿਓ ਇੱਕ। ਹੈਲੋ, ਇੱਧਰ ਕਾਲੂ ਨਾਲ, ਕਾਲੂ, ਕਾਲੂ ਜੀ ਉੱਪਰ ਚਲੋ। ਮਨਜੀਤ ਸਿੰਘ ਜੀ ਕਾਲੂ ਸਾਹਿਬ, ਬਬਲੂ ਅਗੰਪਰ ਵਾਲਾ, ਹੁਣ ਬੜੇ ਦਰਸ਼ਨ ਹੋਏ। ਮਨਜੀਤ ਸਿੰਘ ਜੀ ਕਾਲੂ, ਕਲੋਤਾ ਜੀ, ਕਾਲਾ ਭਰਾ ਸਾਡਾ ਸੈਦਪੁਰ ਤੋਂ, ਦਰਬਾਰਾ ਸਿੰਘ ਜੀ ਬਾਲਾ। ਸਤਿ ਸ੍ਰੀ ਅਕਾਲ, ਬਹੁਤ ਬਹੁਤ ਧੰਨਵਾਦ ਮਨਜੀਤ ਸਿੰਘ ਜੀ ਕਾਲੋ, ਉਹਨਾਂ ਦੀ ਯਾਦ ਦੇ ਵਿੱਚ ਯੋਧਾ ਸਾਡਾ ਭਰਾ, ਯੋਧੇ ਯਾਦ ਦੇ ਵਿੱਚ ਜਿਹੜਾ ਟਰੈਕਟਰ ਭੇਟ ਕੀਤਾ ਗਿਆ ਪਹਿਲਵਾਨਾਂ ਨੂੰ ਮਨਜੀਤ ਸਿੰਘ ਕਾਲੂ ਵੱਲੋਂ।